ਇੱਕ ਲੋਕਲ ਗਵਰਨਮੈਂਟ ਦਾ ਚੋਣ ਹੈ ਉਹ ਚ ਕਾਉਂਸਲਰ ਜਿਹੜੇ ਨੇ ਉਹ ਕਿਉਂਕਿ ਕਾਉਂਸਲਰ ਦਾ ਜਿਹੜਾ ਸਰਪੰਚੀ ਦਾ ਜਿਹੜਾ ਚੋਣ ਹੁੰਦਾ ਉਹ ਇੱਕ ਦੂਜੇ ਦੇ ਮੂੰਹ ਮੱਥੇ ਲੱਗਣ ਵਾਲਿਆਂ ਦਾ ਹੁੰਦਾ ਕਈ ਵਾਰੀ ਤਾਂ ਪਾਰਟੀ ਦੇ ਸਿੰਬਲ ਤੇ ਵੀ ਨਹੀਂ ਲੜਿਆ ਜਾਂਦਾ ਉਹ ਆਪਸ ਚ ਇੱਕ ਦੂਜੇ ਨੂੰ ਜਾਣਦੇ ਹੁੰਦੇ ਆ ਸਾਰੇ ਸੋ ਉਹਦੇ ਉਹਦੇ ਬਾਰੇ ਤਾਂ ਮੈਂ ਕਹੂੰਗਾ ਕਿ ਕੱਲ ਨੂੰ ਸ਼ਾਇਦ ਭਾਜੀਪੀ ਤੋਂ ਖੜਾ ਛੁੱਟ ਜੇ ਚੰਡੀਗੜ੍ਹ ਦਾ ਕਿਉਂਕਿ ਚੰਡੀਗੜ੍ਹ ਦੇ ਵਿੱਚ ਵੀ ਬਹੁਤ ਸਾਰੀਆਂ ਸਾਡੇ ਕੋਲੇ ਜਿੰਨੇ ਵੀ ਕੋਈ ਰਹਿੰਦੇ ਚੰਡੀਗੜ੍ਹ ਤਾਂ ਬੜੇ ਵਪਾਰੀਆਂ ਦੇ ਬੜੇ ਦੁਖੀ ਹੋਏ ਆਂਦੇ ਫੋਨ ਵੀ ਆਉਂਦੇ ਨੇ ਸੁਨੇਹੇ ਵੀ ਆਉਂਦੇ ਨੇ ਕਿ ਬਹੁਤ ਦੁਖੀ ਆ ਜੀ ਕਿੱਥੇ ਜਾਈਏ ਐਮਪੀ ਸਾਡੀ ਬੰਬੇ ਰਹਿੰਦੀ ਐ ਤੇ ਇੱਥੇ ਲੜਾਈਆਂ ਚੱਲਦੀਆਂ ਨੇ ਕਿਹਦੇ ਕੋਲੇ ਫਰਿਆਦਾਂ ਲੈ ਕੇ ਜਾਈਏ ਤਾਂ ਜਿਹੜੀ ਮੈਂ 13 0 ਕਹਿਣਾ ਉਹਦੇ ਚ ਇੱਕ ਹੋਰ ਐਡ ਕਰ ਲਓ 14 0 ਕਰ ਲਓ ਚੰਡੀਗੜ੍ਹ ਵੀ ਨਾਲ ਜਿੱਤਾਂਗੇ ਮਾਨ ਸਾਹਿਬ ਇਲੈਕਸ਼ਨ ਦਾ ਮਾਹੌਲ ਚੱਲ ਰਿਹਾ ਹੈ ਇੰਡੀਆ ਪਾਰਟੀ ਸਾਰੀਆਂ ਆਪ ਮਾਦਨੀ ਪਾਰਟੀ ਵੀ ਇੰਡੀਆ ਦੇ ਨਾਲ ਹੈ ਟਾਕਸ ਚੱਲ ਰਹੀਆਂ ਨੇ ਕਿ ਪੰਜਾਬ ਦੇ ਵਿੱਚ ਅਲਾਈਅੰਸ ਹੋਏਗੀ ਤੁਸੀਂ ਫੇਵਰ ਕਿ ਇਹਦੇ ਬਾਰੇ ਮੇਰੇ ਖਿਆਲ ਚ ਮੇਰੇ ਖਿਆਲ ਚ ਜਦ ਤੱਕ ਤੁਹਾਨੂੰ ਫਿਰ ਪ੍ਰੋਪਰ ਜਾਣਕਾਰੀ ਨਹੀਂ ਮੈਂ ਕਿੰਨੀ ਵਾਰੀ ਕਹਾਂ ਕਿ ਪੰਜਾਬ ਇਸ ਵਾਰ ਬਣੇਗਾ ਹੀਰੋ ਤੇ ਪੰਜਾਬ ਚੋਂ ਆਮ ਆਦਮੀ ਪਾਰਟੀ ਵਾਸਤੇ 13 0 ਇਸ ਤੋਂ ਬਾਅਦ ਹੋਰ ਮੈਂ ਕੀ ਕਹਾਂ ਤੁਸੀਂ ਚਾਹਦੇ ਨਹੀਂ ਹੋ ਕਿ ਅਲਾਈਅੰਸ ਮੈਨੂੰ ਦੱਸੋ ਹੁਣ ਇਸ ਤੋਂ ਬਾਅਦ ਮੈਂ ਕਹਾਂ ਕੀ ਹੁਣ ਸੋ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਨੂੰ ਪਿਆਰ ਕਰਦੇ ਨੇ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ 92 ਸੀਟਾਂ ਦੇ ਕੇ ਜਿਹੜਾ ਪਾਵਰ ਦਿੱਤੀ ਹੈ ਕਿ ਇਹ ਪਾਵਰ ਲੋਕਾਂ ਲਈ ਵਰਤੋ ਲੋਕਾਂ ਵਾਸਤੇ ਵਰਤੋ ਲੋਕਾਂ ਉੱਤੇ ਨਾ ਵਰਤੋ ਸੋ ਇਸ ਕਰਕੇ ਜੋ ਲੋਕ ਸਭਾ ਦੀਆਂ ਚੋਣਾਂ ਨੇ ਆਮ ਆਦਮੀ ਪਾਰਟੀ ਸਾਡੇ ਵਰਕਰ ਸਾਡੇ ਵਲੰਟੀਅਰ ਬਹੁਤ ਐਕਸਾਈਟਿਡ ਨੇ ਪੰਜਾਬ ਹਮੇਸ਼ਾ ਹੀ ਨਵੇਂ রেকর্ড ਬਣਾਉਂਦਾ ਰਿਹਾ ਨਵੇਂ ਰੈਵੋਲੂਸ਼ਨ ਭਾਵੇਂ ਉਹ ਗ੍ਰੀਨ ਰੈਵੋਲੂਸ਼ਨ ਹੈ ਭਾਵੇਂ ਯਾਦੀ ਦੀ ਕੋਈ ਲੜਾਈ ਹੈ ਭਾਵੇਂ ਆਮ ਆਦਮੀ ਪਾਰਟੀ ਦੀਆਂ ਪਹਿਲੀਆਂ 4 ਸੀਟਾਂ ਜਿਹੜੀਆਂ ਨੇ ਉਹ ਪੰਜਾਬ ਤੋਂ ਹੀ ਆਈਆਂ ਸੀ ਪੰਜਾਬ ਨਵੀਆਂ ਕਹਾਣੀਆਂ ਲਿਖਣ ਲਈ ਫੇਮਸ ਹੈ ਤੇ ਇਸ ਵਾਰ 13 0 ਵਾਲੀ ਕਹਾਣੀ ਲਿਖੂਗਾ ਆਹ ਚਾਹਤੇ ਕਿ ਅਕੇਲੇ ਆਮ ਆਦਮੀ ਪਾਰਟੀ ਲੜੇ ਪੰਜਾਬ ਵਿੱਚ ਮੈਂ ਅੱਜ ਰਾਜਦੂਤਾਂ ਦੀ ਗੱਲ ਕਰਨ ਆਇਆ ਤੁਸੀਂ ਕੋਈ ਇੰਡਸਟਰੀ ਬਾਰੇ ਸਵਾਲ ਪੁੱਛ ਸਕਦੇ ਹੋ ਮਾਨ ਸਾਹਿਬ ਉਹਦੇ ਮਤਲਬ ਮੈਨੂੰ ਸਮਝ ਨਹੀਂ ਆਉਂਦੀ ਤੁਸੀਂ ਘਰੋਂ ਦੋ ਸਵਾਲ ਬਣਾ ਕੇ ਤੁਰਦੇ ਹੋ ਜੇ ਤਾਂ ਇਹਨਾਂ ਦਾ ਜਵਾਬ ਮਿਲ ਗਿਆ ਠੀਕ ਹੈ ਤਾਂ ਮੇਰੀ ਖਬਰ ਬਣ ਜੂਗੀ ਨਹੀਂ ਤਾਂ ਫਿਰ ਨਹੀਂ ਤਾਂ ਦੇਖੋ ਮੈਂ ਐਨੇ ਮੁਲਕਾਂ ਦੇ ਨਾਂ ਲੈਤੇ ਥੋੜਾ ਕੋਈ ਧਿਆਨ ਨਹੀਂ ਥੋੜਾ ਸਿਰਫ ਇਹ ਐ ਐ ਹੋ ਜੂ ਉਹ ਨਹੀਂ ਐ ਕਹਤਾ ਇਹ ਨਹੀਂ ਐ ਕਹਤਾ ਮੈਂ ਤੁਹਾਨੂੰ ਕਹਿਣਾ ਪੰਜਾਬ ਨੂੰ ਜੇ ਤਰੱਕੀ ਤੇ ਲੈ ਕੇ ਜਾਵਾਂਗੇ ਤਾਂ ਲੋਕ ਸਾਡੇ ਨਾਲ ਰਹਿਣਗੇ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਮੁੰਡੇ ਕੁੜੀਆਂ ਨੂੰ ਜੇ ਡਰੱਗਸ ਤੋਂ ਹਟਾ ਕੇ ਖੇਡਾਂ ਵੱਲ ਰੋਜ਼ਗਾਰ ਵੱਲ ਲੈ ਕੇ ਜਾਵਾਂਗੇ ਉਹਨਾਂ ਨੂੰ ਬਾਹਰਲੇ ਮੁਲਕਾਂ ਵੱਲ ਦੇਖਣਾ ਨਹੀਂ ਪਊਗਾ ਤਾਂ ਲੋਕ ਸਾਡੇ ਨਾਲ ਹੋ ਜਾਣਗੇ ਜੇ ਅਸੀਂ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਵਾਂਗੇ ਤਾਂ ਲੋਕ ਜਿਵੇਂ ਪਹਿਲਾਂ ਵਾਲੇ ਲਾਹ ਤੇ ਉਹਦਾ ਸਾਨੂੰ ਲਾ ਦੇਣਗੇ ਸੋ ਇਸ ਕਰਕੇ ਸਾਡੀ ਨੀਅਤ ਕੰਮ ਕਰਨ ਦੀ ਹੈ ਸਾਡਾ ਇਹ ਸਵਾਲ ਨਹੀਂ ਉਹਨੇ ਤੈਨੂੰ ਕੀ ਕਹਤਾ ਉਹਨੇ ਮੈਨੂੰ ਕੀ ਕਹਤਾ ਮੈਂ ਉਹਨੂੰ ਕੀ ਕਹਤਾ ਇਹ ਪੰਜਾਬ ਦੇ ਮੁੱਦੇ ਨਹੀਂ ਇਹ ਤੁਹਾਡੀਆਂ ਹੈਡਲਾਈਨਸ ਹੋ ਸਕਦੀਆਂ ਨੇ ਬ੍ਰੇਕਿੰਗ ਨਿਊਜ਼ ਕੋਈ ਆਏ ਕਿਹਾ ਹੈ ਕਿਹਾ ਪਰ ਹੈਡਲਾਈਨ ਇਹ ਲਾਇਓ ਕਿ ਕਟੋ-ਕਟ 8 ਮੁਲਕਾਂ ਦੇ ਰਾਜਦੂਤਾਂ ਨੂੰ ਮਿਲ ਕੇ ਪੰਜਾਬ ਦੇ ਵਿੱਚ ਇੰਡਸਟਰੀ ਲਿਆਉਣ ਵਾਸਤੇ ਭਗਵੰਤ ਮਾਨ ਨੇ ਕੀਤੀਆਂ ਮੈਰਾਥਨ ਮੀਟਿੰਗਾਂ <laughs> Subscribe to One India channel and never miss an update.